Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਹਰ ਕੋਈ ਸਹਿਮ ਦੇ ਮਾਹੌਲ ਦੇ ਵਿੱਚ ਆ। ਲਗਾਤਾਰ ਉੱਥੋਂ ਤਸਵੀਰਾਂ ਨਿਕਲ ਕੇ ਜਿਉਂ-ਜਿਉਂ ਸਾਹਮਣੇ ਆ ਰਹੀਆਂ ਤਾਂ ਹਰ ਇੱਕ ਦਾ ਖੌਫ ਆ ਜਿਹੜਾ ਵੱਧਦਾ ਜਾ ਰਿਹਾ। ਤਾਂ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਬੂਟਾਂ ਦੀਆਂ ਤਸਵੀਰਾਂ ਨੇ, ਜਿਹੜੇ ਗਿੱਲੇ ਚਿੱਕੜ ਦੇ ਵਿੱਚ ਬੂਟ ਫਸੇ ਨੇ, ਕਿਉਂਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੋਵੇਗੀ। ਬੈਸਰਨ ਮੈਦਾਨ ਵੱਲ ਲੋਕ ਭੱਜ ਕੇ ਗਏ ਹੋਣਗੇ ਤੇ ਜਦੋਂ ਉੱਥੇ ਗਿੱਲਾ ਚਿੱਕੜ ਹੋਵੇਗਾ, ਬੂਟ ਫਸੇ ਹੋਣਗੇ, ਤਾਂ ਲੋਕਾਂ ਵੱਲੋਂ ਆਪਣੇ ਬੂਟ ਵੀ ਉੱਥੇ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਚਸ਼ਮਦੀਦ ਨੇ ਜਾਂ ਉੱਥੋਂ ਬਚ ਕੇ ਨਿਕਲੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੱਛੇ ਮੁੜ ਕੇ ਵੇਖਣ ਤੱਕ ਦਾ ਸਾਡੇ ਕੋਲੇ ਸਮਾਂ ਨਹੀਂ ਸੀ, ਦੋ ਦੋ ਮਿੰਟਾਂ ਦੇ ਫਾਸਲੇ ਤੇ ਅਸੀਂ ਬਚ ਕੇ ਆਏ ਹਾਂ। ਤਾਂ ਤਸਵੀਰਾਂ ਬੇਹੱਦ ਡਰਾਉਂਦੀਆਂ ਨੇ ਕਿ ਕਿਵੇਂ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੀ ਜਾਨ ਤੇ ਬਣੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੱਚੀ ਭਾਰਤੀਆਂ ਤੇ ਇੱਕ ਨੇਪਾਲੀ ਨਾਗਰਿਕ ਸਮੇਤ ਛੱਬੀ ਲੋਕਾਂ ਦੀ ਜਿਹੜੀ ਇਸ ਆਤੰਕੀ ਹਮਲੇ ਦੇ ਵਿੱਚ ਮੌਤ ਹੋ ਗਈ ਹੈ। ਖੌਫਨਾਕ ਮੰਜ਼ਰ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਵੀ ਲਗਾਤਾਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ ਹੁਣ ਜਿਹੜੀਆਂ ਗੱਲ ਕਰੀਏ ਤਾਂ ਜਿਹੜੇ ਬਾਰਡਰ ਤੱਕ ਨੇ ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਉਣ ਜਾਣ ਵਾਲਾ ਸੜਕੀ ਰਾਸਤਾ ਅਟਾਰੀ ਵਾਹਗਾ ਸਰਹੱਦ ਵੀ ਬੰਦ ਕਰ ਦਿੱਤਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਵੱਲ ਜਿਹੜੇ ਲੋਕ ਨੇ ਉਹਨਾਂ ਦਾ ਵਾਪਸ ਜਾਣਾ ਸ਼ੁਰੂ ਹੋ ਗਿਆ ਤੇ ਇਸ ਦਾ ਅਸਰ ਹੈ ਜਿਹੜਾ ਕਾਫੀ ਵੱਡੀਆਂ ਚੀਜ਼ਾਂ ਹੋਰ ਵੀ ਇਸ ਦੇ ਨਾਲ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਗਿੱਲੇ ਚਿੱਕੜ ਦੇ ਵਿੱਚ ਉਹਨਾਂ ਬੂਟਾਂ ਦੀਆਂ ਤਸਵੀਰਾਂ ਨੇ, ਉਹ ਲੋਕਾਂ ਦੀਆਂ ਤਸਵੀਰਾਂ ਵੀ ਧਿਆਨ ਦੇ ਵਿੱਚ ਆ ਜਾਂਦੀਆਂ ਨੇ ਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਕਿਵੇਂ ਉਹ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਉਹਨਾਂ ਦੇ ਚਿੱਕੜ ਦੇ ਵਿੱਚ ਜਦੋਂ ਬੂਟ ਫਸੇ ਹੋਣਗੇ ਤਾਂ ਉਹ ਸਭ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵੱਲ ਭੱਜੇ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਨੇ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਤੱਕ ਨੂੰ ਡਰਾ ਕੇ ਰੱਖ ਦਿੱਤਾ ਹੈ। ਹਰ ਕੋਈ ਇਸ ਸਮੇਂ ਸਹਿਮ ਦੇ ਮਾਹੌਲ ਦੇ ਵਿੱਚ ਹੈ। ਛੱਬੀ ਲੋਕਾਂ ਦੀ ਇਸ ਵਕਤ ਜਿਹੜੀ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਛੱਬੀ ਲੋਕਾਂ ਦੀ ਜਿਹੜੀ ਮੌਤ ਤੱਕ ਹੋ ਗਈ ਹੈ। ਇੱਕ ਵਿੱਚ ਉਹਨਾਂ ਦੇ ਨੇਪਾਲੀ ਨਾਗਰਿਕ ਸੀ ਅਤੇ ਪੱਚੀ ਜਿਹੜੇ ਨਾਗਰਿਕ ਸੀ ਉਹ ਭਾਰਤ ਦੇ ਨਿਵਾਸੀ ਸੀ। ਛੱਬੀ ਲੋਕਾਂ ਦੀ ਇਸ ਆਤੰਕੀ ਹਮਲੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ ਉਹ ਵੀ ਬੇਹੱਦ ਖੌਫਨਾਕ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਹਰ ਕੋਈ ਸਹਿਮ ਦੇ ਮਾਹੌਲ ਦੇ ਵਿੱਚ ਆ। ਲਗਾਤਾਰ ਉੱਥੋਂ ਤਸਵੀਰਾਂ ਨਿਕਲ ਕੇ ਜਿਉਂ-ਜਿਉਂ ਸਾਹਮਣੇ ਆ ਰਹੀਆਂ ਤਾਂ ਹਰ ਇੱਕ ਦਾ ਖੌਫ ਆ ਜਿਹੜਾ ਵੱਧਦਾ ਜਾ ਰਿਹਾ। ਤਾਂ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਬੂਟਾਂ ਦੀਆਂ ਤਸਵੀਰਾਂ ਨੇ, ਜਿਹੜੇ ਗਿੱਲੇ ਚਿੱਕੜ ਦੇ ਵਿੱਚ ਬੂਟ ਫਸੇ ਨੇ, ਕਿਉਂਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੋਵੇਗੀ।
ਬੈਸਰਨ ਮੈਦਾਨ ਵੱਲ ਲੋਕ ਭੱਜ ਕੇ ਗਏ ਹੋਣਗੇ ਤੇ ਜਦੋਂ ਉੱਥੇ ਗਿੱਲਾ ਚਿੱਕੜ ਹੋਵੇਗਾ, ਬੂਟ ਫਸੇ ਹੋਣਗੇ, ਤਾਂ ਲੋਕਾਂ ਵੱਲੋਂ ਆਪਣੇ ਬੂਟ ਵੀ ਉੱਥੇ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਚਸ਼ਮਦੀਦ ਨੇ ਜਾਂ ਉੱਥੋਂ ਬਚ ਕੇ ਨਿਕਲੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੱਛੇ ਮੁੜ ਕੇ ਵੇਖਣ ਤੱਕ ਦਾ ਸਾਡੇ ਕੋਲੇ ਸਮਾਂ ਨਹੀਂ ਸੀ, ਦੋ ਦੋ ਮਿੰਟਾਂ ਦੇ ਫਾਸਲੇ ਤੇ ਅਸੀਂ ਬਚ ਕੇ ਆਏ ਹਾਂ। ਤਾਂ ਤਸਵੀਰਾਂ ਬੇਹੱਦ ਡਰਾਉਂਦੀਆਂ ਨੇ ਕਿ ਕਿਵੇਂ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੀ ਜਾਨ ਤੇ ਬਣੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੱਚੀ ਭਾਰਤੀਆਂ ਤੇ ਇੱਕ ਨੇਪਾਲੀ ਨਾਗਰਿਕ ਸਮੇਤ ਛੱਬੀ ਲੋਕਾਂ ਦੀ ਜਿਹੜੀ ਇਸ ਆਤੰਕੀ ਹਮਲੇ ਦੇ ਵਿੱਚ ਮੌਤ ਹੋ ਗਈ ਹੈ। ਖੌਫਨਾਕ ਮੰਜ਼ਰ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਵੀ ਲਗਾਤਾਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ ਹੁਣ ਜਿਹੜੀਆਂ ਗੱਲ ਕਰੀਏ ਤਾਂ ਜਿਹੜੇ ਬਾਰਡਰ ਤੱਕ ਨੇ ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਉਣ ਜਾਣ ਵਾਲਾ ਸੜਕੀ ਰਾਸਤਾ ਅਟਾਰੀ ਵਾਹਗਾ ਸਰਹੱਦ ਵੀ ਬੰਦ ਕਰ ਦਿੱਤਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਵੱਲ ਜਿਹੜੇ ਲੋਕ ਨੇ ਉਹਨਾਂ ਦਾ ਵਾਪਸ ਜਾਣਾ ਸ਼ੁਰੂ ਹੋ ਗਿਆ ਤੇ ਇਸ ਦਾ ਅਸਰ ਹੈ ਜਿਹੜਾ ਕਾਫੀ ਵੱਡੀਆਂ ਚੀਜ਼ਾਂ ਹੋਰ ਵੀ ਇਸ ਦੇ ਨਾਲ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਗਿੱਲੇ ਚਿੱਕੜ ਦੇ ਵਿੱਚ ਉਹਨਾਂ ਬੂਟਾਂ ਦੀਆਂ ਤਸਵੀਰਾਂ ਨੇ, ਉਹ ਲੋਕਾਂ ਦੀਆਂ ਤਸਵੀਰਾਂ ਵੀ ਧਿਆਨ ਦੇ ਵਿੱਚ ਆ ਜਾਂਦੀਆਂ ਨੇ ਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਕਿਵੇਂ ਉਹ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਉਹਨਾਂ ਦੇ ਚਿੱਕੜ ਦੇ ਵਿੱਚ ਜਦੋਂ ਬੂਟ ਫਸੇ ਹੋਣਗੇ ਤਾਂ ਉਹ ਸਭ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵੱਲ ਭੱਜੇ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਨੇ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਤੱਕ ਨੂੰ ਡਰਾ ਕੇ ਰੱਖ ਦਿੱਤਾ ਹੈ। ਹਰ ਕੋਈ ਇਸ ਸਮੇਂ ਸਹਿਮ ਦੇ ਮਾਹੌਲ ਦੇ ਵਿੱਚ ਹੈ। ਛੱਬੀ ਲੋਕਾਂ ਦੀ ਇਸ ਵਕਤ ਜਿਹੜੀ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਛੱਬੀ ਲੋਕਾਂ ਦੀ ਜਿਹੜੀ ਮੌਤ ਤੱਕ ਹੋ ਗਈ ਹੈ। ਇੱਕ ਵਿੱਚ ਉਹਨਾਂ ਦੇ ਨੇਪਾਲੀ ਨਾਗਰਿਕ ਸੀ ਅਤੇ ਪੱਚੀ ਜਿਹੜੇ ਨਾਗਰਿਕ ਸੀ ਉਹ ਭਾਰਤ ਦੇ ਨਿਵਾਸੀ ਸੀ। ਛੱਬੀ ਲੋਕਾਂ ਦੀ ਇਸ ਆਤੰਕੀ ਹਮਲੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ ਉਹ ਵੀ ਬੇਹੱਦ ਖੌਫਨਾਕ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਹਰ ਕੋਈ ਸਹਿਮ ਦੇ ਮਾਹੌਲ ਦੇ ਵਿੱਚ ਹੈ। ਲਗਾਤਾਰ ਉੱਥੋਂ ਤਸਵੀਰਾਂ ਨਿਕਲ ਕੇ ਜਿਉਂ-ਜਿਉਂ ਸਾਹਮਣੇ ਆ ਰਹੀਆਂ ਤਾਂ ਹਰ ਇੱਕ ਦਾ ਖੌਫ ਆ ਜਿਹੜਾ ਵੱਧਦਾ ਜਾ ਰਿਹਾ। ਤਾਂ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਬੂਟਾਂ ਦੀਆਂ ਤਸਵੀਰਾਂ ਨੇ ਜਿਹੜੇ ਗਿੱਲੇ ਚਿੱਕੜ ਦੇ ਵਿੱਚ ਬੂਟ ਫਸੇ ਨੇ, ਕਿਉਂਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੋਵੇਗੀ। ਬੈਸਰਨ ਮੈਦਾਨ ਵੱਲ ਲੋਕ ਭੱਜ ਕੇ ਗਏ ਹੋਣਗੇ ਤੇ ਜਦੋਂ ਉੱਥੇ ਗਿੱਲਾ ਚਿੱਕੜ ਹੋਵੇਗਾ, ਬੂਟ ਫਸੇ ਹੋਣਗੇ, ਤਾਂ ਲੋਕਾਂ ਵੱਲੋਂ ਆਪਣੇ ਬੂਟ ਵੀ ਉੱਥੇ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਚਸ਼ਮਦੀਦ ਨੇ ਜਾਂ ਉੱਥੋਂ ਬਚ ਕੇ ਨਿਕਲੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੱਛੇ ਮੁੜ ਕੇ ਵੇਖਣ ਤੱਕ ਦਾ ਸਾਡੇ ਕੋਲੇ ਸਮਾਂ ਨਹੀਂ ਸੀ, ਦੋ ਦੋ ਮਿੰਟਾਂ ਦੇ ਫਾਸਲੇ ਤੇ ਅਸੀਂ ਬਚ ਕੇ ਆਏ ਹਾਂ। ਤਾਂ ਤਸਵੀਰਾਂ ਬੇਹੱਦ ਡਰਾਉਂਦੀਆਂ ਨੇ ਕਿ ਕਿਵੇਂ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੀ ਜਾਨ ਤੇ ਬਣੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੱਚੀ ਭਾਰਤੀਆਂ ਤੇ ਇੱਕ ਨੇਪਾਲੀ ਨਾਗਰਿਕ ਸਮੇਤ ਛੱਬੀ ਲੋਕਾਂ ਦੀ ਜਿਹੜੀ ਇਸ ਆਤੰਕੀ ਹਮਲੇ ਦੇ ਵਿੱਚ ਮੌਤ ਹੋ ਗਈ ਹੈ। ਖੌਫਨਾਕ ਮੰਜ਼ਰ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਵੀ ਲਗਾਤਾਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ ਹੁਣ ਜਿਹੜੀਆਂ ਗੱਲ ਕਰੀਏ ਤਾਂ ਜਿਹੜੇ ਬਾਰਡਰ ਤੱਕ ਨੇ ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਉਣ ਜਾਣ ਵਾਲਾ ਸੜਕੀ ਰਾਸਤਾ ਅਟਾਰੀ ਵਾਹਗਾ ਸਰਹੱਦ ਵੀ ਬੰਦ ਕਰ ਦਿੱਤਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਵੱਲ ਜਿਹੜੇ ਲੋਕ ਨੇ ਉਹਨਾਂ ਦਾ ਵਾਪਸ ਜਾਣਾ ਸ਼ੁਰੂ ਹੋ ਗਿਆ ਤੇ ਇਸ ਦਾ ਅਸਰ ਹੈ ਜਿਹੜਾ ਕਾਫੀ ਵੱਡੀਆਂ ਚੀਜ਼ਾਂ ਹੋਰ ਵੀ ਇਸ ਦੇ ਨਾਲ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਗਿੱਲੇ ਚਿੱਕੜ ਦੇ ਵਿੱਚ ਉਹਨਾਂ ਬੂਟਾਂ ਦੀਆਂ ਤਸਵੀਰਾਂ ਨੇ, ਉਹ ਲੋਕਾਂ ਦੀਆਂ ਤਸਵੀਰਾਂ ਵੀ ਧਿਆਨ ਦੇ ਵਿੱਚ ਆ ਜਾਂਦੀਆਂ ਨੇ ਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਕਿਵੇਂ ਉਹ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਉਹਨਾਂ ਦੇ ਚਿੱਕੜ ਦੇ ਵਿੱਚ ਜਦੋਂ ਬੂਟ ਫਸੇ ਹੋਣਗੇ ਤਾਂ ਉਹ ਸਭ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵੱਲ ਭੱਜੇ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਨੇ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਤੱਕ ਨੂੰ ਡਰਾ ਕੇ ਰੱਖ ਦਿੱਤਾ ਹੈ। ਹਰ ਕੋਈ ਇਸ ਸਮੇਂ ਸਹਿਮ ਦੇ ਮਾਹੌਲ ਦੇ ਵਿੱਚ ਹੈ। ਛੱਬੀ ਲੋਕਾਂ ਦੀ ਇਸ ਵਕਤ ਜਿਹੜੀ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਛੱਬੀ ਲੋਕਾਂ ਦੀ ਜਿਹੜੀ ਮੌਤ ਤੱਕ ਹੋ ਗਈ ਹੈ। ਇੱਕ ਵਿੱਚ ਉਹਨਾਂ ਦੇ ਨੇਪਾਲੀ ਨਾਗਰਿਕ ਸੀ ਅਤੇ ਪੱਚੀ ਜਿਹੜੇ ਨਾਗਰਿਕ ਸੀ ਉਹ ਭਾਰਤ ਦੇ ਨਿਵਾਸੀ ਸੀ। ਛੱਬੀ ਲੋਕਾਂ ਦੀ ਇਸ ਆਤੰਕੀ ਹਮਲੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ ਉਹ ਵੀ ਬੇਹੱਦ ਖੌਫਨਾਕ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਹਰ ਕੋਈ ਸਹਿਮ ਦੇ ਮਾਹੌਲ ਦੇ ਵਿੱਚ ਹੈ। ਲਗਾਤਾਰ ਉੱਥੋਂ ਤਸਵੀਰਾਂ ਨਿਕਲ ਕੇ ਜਿਉਂ-ਜਿਉਂ ਸਾਹਮਣੇ ਆ ਰਹੀਆਂ ਤਾਂ ਹਰ ਇੱਕ ਦਾ ਖੌਫ ਆ ਜਿਹੜਾ ਵੱਧਦਾ ਜਾ ਰਿਹਾ। ਤਾਂ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਬੂਟਾਂ ਦੀਆਂ ਤਸਵੀਰਾਂ ਨੇ ਜਿਹੜੇ ਗਿੱਲੇ ਚਿੱਕੜ ਦੇ ਵਿੱਚ ਬੂਟ ਫਸੇ ਨੇ, ਕਿਉਂਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੋਵੇਗੀ। ਬੈਸਰਨ ਮੈਦਾਨ ਵੱਲ ਲੋਕ ਭੱਜ ਕੇ ਗਏ ਹੋਣਗੇ ਤੇ ਜਦੋਂ ਉੱਥੇ ਗਿੱਲਾ ਚਿੱਕੜ ਹੋਵੇਗਾ, ਬੂਟ ਫਸੇ ਹੋਣਗੇ ਤਾਂ ਲੋਕਾਂ ਵੱਲੋਂ ਆਪਣੇ ਬੂਟ ਵੀ ਉੱਥੇ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਚਸ਼ਮਦੀਦ ਨੇ ਜਾਂ ਉੱਥੋਂ ਬਚ ਕੇ ਨਿਕਲੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੱਛੇ ਮੁੜ ਕੇ ਵੇਖਣ ਤੱਕ ਦਾ ਸਾਡੇ ਕੋਲੇ ਸਮਾਂ ਨਹੀਂ ਸੀ, ਦੋ ਦੋ ਮਿੰਟਾਂ ਦੇ ਫਾਸਲੇ ਤੇ ਅਸੀਂ ਬਚ ਕੇ ਆਏ ਹਾਂ। ਤਾਂ ਤਸਵੀਰਾਂ ਬੇਹੱਦ ਡਰਾਉਂਦੀਆਂ ਨੇ ਕਿ ਕਿਵੇਂ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੀ ਜਾਨ ਤੇ ਬਣੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੱਚੀ ਭਾਰਤੀਆਂ ਤੇ ਇੱਕ ਨੇਪਾਲੀ ਨਾਗਰਿਕ ਸਮੇਤ ਛੱਬੀ ਲੋਕਾਂ ਦੀ ਜਿਹੜੀ ਇਸ ਆਤੰਕੀ ਹਮਲੇ ਦੇ ਵਿੱਚ ਮੌਤ ਹੋ ਗਈ ਹੈ। ਖੌਫਨਾਕ ਮੰਜ਼ਰ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਵੀ ਲਗਾਤਾਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ ਹੁਣ ਜਿਹੜੀਆਂ ਗੱਲ ਕਰੀਏ ਤਾਂ ਜਿਹੜੇ ਬਾਰਡਰ ਤੱਕ ਨੇ ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਉਣ ਜਾਣ ਵਾਲਾ ਸੜਕੀ ਰਾਸਤਾ ਅਟਾਰੀ ਵਾਹਗਾ ਸਰਹੱਦ ਵੀ ਬੰਦ ਕਰ ਦਿੱਤਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਵੱਲ ਜਿਹੜੇ ਲੋਕ ਨੇ ਉਹਨਾਂ ਦਾ ਵਾਪਸ ਜਾਣਾ ਸ਼ੁਰੂ ਹੋ ਗਿਆ ਤੇ ਇਸ ਦਾ ਅਸਰ ਹੈ ਜਿਹੜਾ ਕਾਫੀ ਵੱਡੀਆਂ ਚੀਜ਼ਾਂ ਹੋਰ ਵੀ ਇਸ ਦੇ ਨਾਲ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਗਿੱਲੇ ਚਿੱਕੜ ਦੇ ਵਿੱਚ ਉਹਨਾਂ ਬੂਟਾਂ ਦੀਆਂ ਤਸਵੀਰਾਂ ਨੇ, ਉਹ ਲੋਕਾਂ ਦੀਆਂ ਤਸਵੀਰਾਂ ਵੀ ਧਿਆਨ ਦੇ ਵਿੱਚ ਆ ਜਾਂਦੀਆਂ ਨੇ ਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਕਿਵੇਂ ਉਹ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਉਹਨਾਂ ਦੇ ਚਿੱਕੜ ਦੇ ਵਿੱਚ ਜਦੋਂ ਬੂਟ ਫਸੇ ਹੋਣਗੇ ਤਾਂ ਉਹ ਸਭ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵੱਲ ਭੱਜੇ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਨੇ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਤੱਕ ਨੂੰ ਡਰਾ ਕੇ ਰੱਖ ਦਿੱਤਾ ਹੈ। ਹਰ ਕੋਈ ਇਸ ਸਮੇਂ ਸਹਿਮ ਦੇ ਮਾਹੌਲ ਦੇ ਵਿੱਚ ਹੈ। ਛੱਬੀ ਲੋਕਾਂ ਦੀ ਇਸ ਵਕਤ ਜਿਹੜੀ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਛੱਬੀ ਲੋਕਾਂ ਦੀ ਜਿਹੜੀ ਮੌਤ ਤੱਕ ਹੋ ਗਈ ਹੈ। ਇੱਕ ਵਿੱਚ ਉਹਨਾਂ ਦੇ ਨੇਪਾਲੀ ਨਾਗਰਿਕ ਸੀ ਅਤੇ ਪੱਚੀ ਜਿਹੜੇ ਨਾਗਰਿਕ ਸੀ ਉਹ ਭਾਰਤ ਦੇ ਨਿਵਾਸੀ ਸੀ। ਛੱਬੀ ਲੋਕਾਂ ਦੀ ਇਸ ਆਤੰਕੀ ਹਮਲੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ ਉਹ ਵੀ ਬੇਹੱਦ ਖੌਫਨਾਕ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਹਰ ਕੋਈ ਸਹਿਮ ਦੇ ਮਾਹੌਲ ਦੇ ਵਿੱਚ ਹੈ। ਲਗਾਤਾਰ ਉੱਥੋਂ ਤਸਵੀਰਾਂ ਨਿਕਲ ਕੇ ਜਿਉਂ-ਜਿਉਂ ਸਾਹਮਣੇ ਆ ਰਹੀਆਂ ਤਾਂ ਹਰ ਇੱਕ ਦਾ ਖੌਫ ਆ ਜਿਹੜਾ ਵੱਧਦਾ ਜਾ ਰਿਹਾ। ਤਾਂ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਬੂਟਾਂ ਦੀਆਂ ਤਸਵੀਰਾਂ ਨੇ ਜਿਹੜੇ ਗਿੱਲੇ ਚਿੱਕੜ ਦੇ ਵਿੱਚ ਬੂਟ ਫਸੇ ਨੇ, ਕਿਉਂਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੋਵੇਗੀ। ਬੈਸਰਨ ਮੈਦਾਨ ਵੱਲ ਲੋਕ ਭੱਜ ਕੇ ਗਏ ਹੋਣਗੇ ਤੇ ਜਦੋਂ ਉੱਥੇ ਗਿੱਲਾ ਚਿੱਕੜ ਹੋਵੇਗਾ, ਬੂਟ ਫਸੇ ਹੋਣਗੇ ਤਾਂ ਲੋਕਾਂ ਵੱਲੋਂ ਆਪਣੇ ਬੂਟ ਵੀ ਉੱਥੇ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਚਸ਼ਮਦੀਦ ਨੇ ਜਾਂ ਉੱਥੋਂ ਬਚ ਕੇ ਨਿਕਲੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੱਛੇ ਮੁੜ ਕੇ ਵੇਖਣ ਤੱਕ ਦਾ ਸਾਡੇ ਕੋਲੇ ਸਮਾਂ ਨਹੀਂ ਸੀ, ਦੋ ਦੋ ਮਿੰਟਾਂ ਦੇ ਫਾਸਲੇ ਤੇ ਅਸੀਂ ਬਚ ਕੇ ਆਏ ਹਾਂ। ਤਾਂ ਤਸਵੀਰਾਂ ਬੇਹੱਦ ਡਰਾਉਂਦੀਆਂ ਨੇ ਕਿ ਕਿਵੇਂ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੀ ਜਾਨ ਤੇ ਬਣੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੱਚੀ ਭਾਰਤੀਆਂ ਤੇ ਇੱਕ ਨੇਪਾਲੀ ਨਾਗਰਿਕ ਸਮੇਤ ਛੱਬੀ ਲੋਕਾਂ ਦੀ ਜਿਹੜੀ ਇਸ ਆਤੰਕੀ ਹਮਲੇ ਦੇ ਵਿੱਚ ਮੌਤ ਹੋ ਗਈ ਹੈ। ਖੌਫਨਾਕ ਮੰਜ਼ਰ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਵੀ ਲਗਾਤਾਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ ਹੁਣ ਜਿਹੜੀਆਂ ਗੱਲ ਕਰੀਏ ਤਾਂ ਜਿਹੜੇ ਬਾਰਡਰ ਤੱਕ ਨੇ ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਉਣ ਜਾਣ ਵਾਲਾ ਸੜਕੀ ਰਾਸਤਾ ਅਟਾਰੀ ਵਾਹਗਾ ਸਰਹੱਦ ਵੀ ਬੰਦ ਕਰ ਦਿੱਤਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਵੱਲ ਜਿਹੜੇ ਲੋਕ ਨੇ ਉਹਨਾਂ ਦਾ ਵਾਪਸ ਜਾਣਾ ਸ਼ੁਰੂ ਹੋ ਗਿਆ ਤੇ ਇਸ ਦਾ ਅਸਰ ਹੈ ਜਿਹੜਾ ਕਾਫੀ ਵੱਡੀਆਂ ਚੀਜ਼ਾਂ ਹੋਰ ਵੀ ਇਸ ਦੇ ਨਾਲ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਗਿੱਲੇ ਚਿੱਕੜ ਦੇ ਵਿੱਚ ਉਹਨਾਂ ਬੂਟਾਂ ਦੀਆਂ ਤਸਵੀਰਾਂ ਨੇ, ਉਹ ਲੋਕਾਂ ਦੀਆਂ ਤਸਵੀਰਾਂ ਵੀ ਧਿਆਨ ਦੇ ਵਿੱਚ ਆ ਜਾਂਦੀਆਂ ਨੇ ਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਕਿਵੇਂ ਉਹ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਉਹਨਾਂ ਦੇ ਚਿੱਕੜ ਦੇ ਵਿੱਚ ਜਦੋਂ ਬੂਟ ਫਸੇ ਹੋਣਗੇ ਤਾਂ ਉਹ ਸਭ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵੱਲ ਭੱਜੇ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਨੇ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਤੱਕ ਨੂੰ ਡਰਾ ਕੇ ਰੱਖ ਦਿੱਤਾ ਹੈ। ਹਰ ਕੋਈ ਇਸ ਸਮੇਂ ਸਹਿਮ ਦੇ ਮਾਹੌਲ ਦੇ ਵਿੱਚ ਹੈ। ਛੱਬੀ ਲੋਕਾਂ ਦੀ ਇਸ ਵਕਤ ਜਿਹੜੀ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਛੱਬੀ ਲੋਕਾਂ ਦੀ ਜਿਹੜੀ ਮੌਤ ਤੱਕ ਹੋ ਗਈ ਹੈ। ਇੱਕ ਵਿੱਚ ਉਹਨਾਂ ਦੇ ਨੇਪਾਲੀ ਨਾਗਰਿਕ ਸੀ ਅਤੇ ਪੱਚੀ ਜਿਹੜੇ ਨਾਗਰਿਕ ਸੀ ਉਹ ਭਾਰਤ ਦੇ ਨਿਵਾਸੀ ਸੀ। ਛੱਬੀ ਲੋਕਾਂ ਦੀ ਇਸ ਆਤੰਕੀ ਹਮਲੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ ਉਹ ਵੀ ਬੇਹੱਦ ਖੌਫਨਾਕ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਹਰ ਕੋਈ ਸਹਿਮ ਦੇ ਮਾਹੌਲ ਦੇ ਵਿੱਚ ਹੈ। ਲਗਾਤਾਰ ਉੱਥੋਂ ਤਸਵੀਰਾਂ ਨਿਕਲ ਕੇ ਜਿਉਂ-ਜਿਉਂ ਸਾਹਮਣੇ ਆ ਰਹੀਆਂ ਤਾਂ ਹਰ ਇੱਕ ਦਾ ਖੌਫ ਆ ਜਿਹੜਾ ਵੱਧਦਾ ਜਾ ਰਿਹਾ। ਤਾਂ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਬੂਟਾਂ ਦੀਆਂ ਤਸਵੀਰਾਂ ਨੇ ਜਿਹੜੇ ਗਿੱਲੇ ਚਿੱਕੜ ਦੇ ਵਿੱਚ ਬੂਟ ਫਸੇ ਨੇ, ਕਿਉਂਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੋਵੇਗੀ। ਬੈਸਰਨ ਮੈਦਾਨ ਵੱਲ ਲੋਕ ਭੱਜ ਕੇ ਗਏ ਹੋਣਗੇ ਤੇ ਜਦੋਂ ਉੱਥੇ ਗਿੱਲਾ ਚਿੱਕੜ ਹੋਵੇਗਾ, ਬੂਟ ਫਸੇ ਹੋਣਗੇ ਤਾਂ ਲੋਕਾਂ ਵੱਲੋਂ ਆਪਣੇ ਬੂਟ ਵੀ ਉੱਥੇ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਚਸ਼ਮਦੀਦ ਨੇ ਜਾਂ ਉੱਥੋਂ ਬਚ ਕੇ ਨਿਕਲੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੱਛੇ ਮੁੜ ਕੇ ਵੇਖਣ ਤੱਕ ਦਾ ਸਾਡੇ ਕੋਲੇ ਸਮਾਂ ਨਹੀਂ ਸੀ, ਦੋ ਦੋ ਮਿੰਟਾਂ ਦੇ ਫਾਸਲੇ ਤੇ ਅਸੀਂ ਬਚ ਕੇ ਆਏ ਹਾਂ। ਤਾਂ ਤਸਵੀਰਾਂ ਬੇਹੱਦ ਡਰਾਉਂਦੀਆਂ ਨੇ ਕਿ ਕਿਵੇਂ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੀ ਜਾਨ ਤੇ ਬਣੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੱਚੀ ਭਾਰਤੀਆਂ ਤੇ ਇੱਕ ਨੇਪਾਲੀ ਨਾਗਰਿਕ ਸਮੇਤ ਛੱਬੀ ਲੋਕਾਂ ਦੀ ਜਿਹੜੀ ਇਸ ਆਤੰਕੀ ਹਮਲੇ ਦੇ ਵਿੱਚ ਮੌਤ ਹੋ ਗਈ ਹੈ। ਖੌਫਨਾਕ ਮੰਜ਼ਰ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਵੀ ਲਗਾਤਾਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ ਹੁਣ ਜਿਹੜੀਆਂ ਗੱਲ ਕਰੀਏ ਤਾਂ ਜਿਹੜੇ ਬਾਰਡਰ ਤੱਕ ਨੇ ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਉਣ ਜਾਣ ਵਾਲਾ ਸੜਕੀ ਰਾਸਤਾ ਅਟਾਰੀ ਵਾਹਗਾ ਸਰਹੱਦ ਵੀ ਬੰਦ ਕਰ ਦਿੱਤਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਵੱਲ ਜਿਹੜੇ ਲੋਕ ਨੇ ਉਹਨਾਂ ਦਾ ਵਾਪਸ ਜਾਣਾ ਸ਼ੁਰੂ ਹੋ ਗਿਆ ਤੇ ਇਸ ਦਾ ਅਸਰ ਹੈ ਜਿਹੜਾ ਕਾਫੀ ਵੱਡੀਆਂ ਚੀਜ਼ਾਂ ਹੋਰ ਵੀ ਇਸ ਦੇ ਨਾਲ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਗਿੱਲੇ ਚਿੱਕੜ ਦੇ ਵਿੱਚ ਉਹਨਾਂ ਬੂਟਾਂ ਦੀਆਂ ਤਸਵੀਰਾਂ ਨੇ, ਉਹ ਲੋਕਾਂ ਦੀਆਂ ਤਸਵੀਰਾਂ ਵੀ ਧਿਆਨ ਦੇ ਵਿੱਚ ਆ ਜਾਂਦੀਆਂ ਨੇ ਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਕਿਵੇਂ ਉਹ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਉਹਨਾਂ ਦੇ ਚਿੱਕੜ ਦੇ ਵਿੱਚ ਜਦੋਂ ਬੂਟ ਫਸੇ ਹੋਣਗੇ ਤਾਂ ਉਹ ਸਭ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵੱਲ ਭੱਜੇ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਨੇ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਤੱਕ ਨੂੰ ਡਰਾ ਕੇ ਰੱਖ ਦਿੱਤਾ ਹੈ। ਹਰ ਕੋਈ ਇਸ ਸਮੇਂ ਸਹਿਮ ਦੇ ਮਾਹੌਲ ਦੇ ਵਿੱਚ ਹੈ। ਛੱਬੀ ਲੋਕਾਂ ਦੀ ਇਸ ਵਕਤ ਜਿਹੜੀ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਛੱਬੀ ਲੋਕਾਂ ਦੀ ਜਿਹੜੀ ਮੌਤ ਤੱਕ ਹੋ ਗਈ ਹੈ। ਇੱਕ ਵਿੱਚ ਉਹਨਾਂ ਦੇ ਨੇਪਾਲੀ ਨਾਗਰਿਕ ਸੀ ਅਤੇ ਪੱਚੀ ਜਿਹੜੇ ਨਾਗਰਿਕ ਸੀ ਉਹ ਭਾਰਤ ਦੇ ਨਿਵਾਸੀ ਸੀ। ਛੱਬੀ ਲੋਕਾਂ ਦੀ ਇਸ ਆਤੰਕੀ ਹਮਲੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ ਉਹ ਵੀ ਬੇਹੱਦ ਖੌਫਨਾਕ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਹਰ ਕੋਈ ਸਹਿਮ ਦੇ ਮਾਹੌਲ ਦੇ ਵਿੱਚ ਹੈ। ਲਗਾਤਾਰ ਉੱਥੋਂ ਤਸਵੀਰਾਂ ਨਿਕਲ ਕੇ ਜਿਉਂ-ਜਿਉਂ ਸਾਹਮਣੇ ਆ ਰਹੀਆਂ ਤਾਂ ਹਰ ਇੱਕ ਦਾ ਖੌਫ ਆ ਜਿਹੜਾ ਵੱਧਦਾ ਜਾ ਰਿਹਾ। ਤਾਂ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨਾ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਬੂਟਾਂ ਦੀਆਂ ਤਸਵੀਰਾਂ ਨੇ ਜਿਹੜੇ ਗਿੱਲੇ ਚਿੱਕੜ ਦੇ ਵਿੱਚ ਬੂਟ ਫਸੇ ਨੇ, ਕਿਉਂਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੋਵੇਗੀ। ਬੈਸਰਨ ਮੈਦਾਨ ਵੱਲ ਲੋਕ ਭੱਜ ਕੇ ਗਏ ਹੋਣਗੇ ਤੇ ਜਦੋਂ ਉੱਥੇ ਗਿੱਲਾ ਚਿੱਕੜ ਹੋਵੇਗਾ, ਬੂਟ ਫਸੇ ਹੋਣਗੇ, ਤਾਂ ਲੋਕਾਂ ਵੱਲੋਂ ਆਪਣੇ ਬੂਟ ਵੀ ਉੱਥੇ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਚਸ਼ਮਦੀਦ ਨੇ ਜਾਂ ਉੱਥੋਂ ਬਚ ਕੇ ਨਿਕਲੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੱਛੇ ਮੁੜ ਕੇ ਵੇਖਣ ਤੱਕ ਦਾ ਸਾਡੇ ਕੋਲੇ ਸਮਾਂ ਨਹੀਂ ਸੀ, ਦੋ ਦੋ ਮਿੰਟਾਂ ਦੇ ਫਾਸਲੇ ਤੇ ਅਸੀਂ ਬਚ ਕੇ ਆਏ ਹਾਂ। ਤਾਂ ਤਸਵੀਰਾਂ ਬੇਹੱਦ ਡਰਾਉਂਦੀਆਂ ਨੇ ਕਿ ਕਿਵੇਂ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਲੋਕਾਂ ਦੀ ਜਾਨ ਤੇ ਬਣੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੱਚੀ ਭਾਰਤੀਆਂ ਤੇ ਇੱਕ ਨੇਪਾਲੀ ਨਾਗਰਿਕ ਸਮੇਤ ਛੱਬੀ ਲੋਕਾਂ ਦੀ ਜਿਹੜੀ ਇਸ ਆਤੰਕੀ ਹਮਲੇ ਦੇ ਵਿੱਚ ਮੌਤ ਹੋ ਗਈ ਹੈ। ਖੌਫਨਾਕ ਮੰਜ਼ਰ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੱਲੋਂ ਵੀ ਲਗਾਤਾਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ ਹੁਣ ਜਿਹੜੀਆਂ ਗੱਲ ਕਰੀਏ ਤਾਂ ਜਿਹੜੇ ਬਾਰਡਰ ਤੱਕ ਨੇ ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਤੋਂ ਆਉਣ ਜਾਣ ਵਾਲਾ ਸੜਕੀ ਰਾਸਤਾ ਅਟਾਰੀ ਵਾਹਗਾ ਸਰਹੱਦ ਵੀ ਬੰਦ ਕਰ ਦਿੱਤਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਵੱਲ ਜਿਹੜੇ ਲੋਕ ਨੇ ਉਹਨਾਂ ਦਾ ਵਾਪਸ ਜਾਣਾ ਸ਼ੁਰੂ ਹੋ ਗਿਆ ਤੇ ਇਸ ਦਾ ਅਸਰ ਹੈ ਜਿਹੜਾ ਕਾਫੀ ਵੱਡੀਆਂ ਚੀਜ਼ਾਂ ਹੋਰ ਵੀ ਇਸ ਦੇ ਨਾਲ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਗਿੱਲੇ ਚਿੱਕੜ ਦੇ ਵਿੱਚ ਉਹਨਾਂ ਬੂਟਾਂ ਦੀਆਂ ਤਸਵੀਰਾਂ ਨੇ, ਉਹ ਲੋਕਾਂ ਦੀਆਂ ਤਸਵੀਰਾਂ ਵੀ ਧਿਆਨ ਦੇ ਵਿੱਚ ਆ ਜਾਂਦੀਆਂ ਨੇ ਕਿ ਜਦੋਂ ਆਤੰਕੀ ਹਮਲਾ ਹੋਇਆ ਹੋਵੇਗਾ ਤਾਂ ਕਿਵੇਂ ਉਹ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਕਿਸ ਤਰ੍ਹਾਂ ਉਹਨਾਂ ਦੇ ਚਿੱਕੜ ਦੇ ਵਿੱਚ ਜਦੋਂ ਬੂਟ ਫਸੇ ਹੋਣਗੇ ਤਾਂ ਉਹ ਸਭ ਕੁਝ ਛੱਡ ਕੇ ਆਪਣੇ।